ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। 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 ਰਾਮ ਸਿਆ ਰਾਮ ਸਿਆ ਰਾਮ।
ਇਹ ਯਾਤਰਾ ਜਿਹੜੀ ਹੈ, ਭਗਵਾਨ ਸ਼੍ਰੀ ਰਾਮ ਦਾ ਜਿਹੜਾ ਅਯੁੱਧਿਆ 'ਚ ਮੰਦਿਰ ਬਣ ਰਿਹਾ, ਉੱਥੇ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਕਾਰਜਕ੍ਰਮ ਆ, ਉਹ 21 ਜਨਵਰੀ ਨੂੰ ਕੀਤਾ ਜਾਣਾ, ਜਿਹਦੇ ਉਪਲਕਸ਼ ਦੇ ਵਿੱਚ ਅੱਜ ਅਯੁੱਧਿਆ ਤੋਂ ਜਿਹੜੇ ਪਵਿੱਤਰ ਅਕਸ਼ਤ ਆਏ ਆ, ਉਹਨਾਂ ਨੂੰ ਸ਼ਹਿਰ ਦੇ ਵਿੱਚ ਇੱਕ ਸ਼ੋਭਾ ਯਾਤਰਾ ਦੇ ਰੂਪ ਵਿੱਚ ਸਾਰਿਆਂ ਨੂੰ ਦਰਸ਼ਨ ਕਰਾ ਕੇ ਸ਼੍ਰੀ ਭਾਰਾਮਲ ਮੰਦਿਰ ਦੇ ਵਿੱਚ ਉਹਨਾਂ ਦੀ ਸਥਾਪਨਾ ਕੀਤੀ ਜਾਏਗੀ। ਉਸ ਤੋਂ ਬਾਅਦ 1 ਦਸੰਬਰ ਤੋਂ, 1 ਜਨਵਰੀ ਤੋਂ ਲੈ ਕੇ 15 ਜਨਵਰੀ ਤੱਕ ਜਿਹੜੇ ਅਕਸ਼ਤ ਹੈ, ਇਹ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਵਿੱਚ ਵੰਡੇ ਜਾਣਗੇ। ਉਸ ਤੋਂ ਬਾਅਦ 21 ਤਰੀਕ ਨੂੰ ਜਿਹੜੇ ਸਾਰੇ ਧਾਰਮਿਕ ਪ੍ਰੋਗਰਾਮ ਆ ਸ਼ਹਿਰ ਦੇ ਹਰੇਕ ਮੰਦਿਰ ਦੇ ਵਿੱਚ, ਉਹ ਕੀਤੇ ਜਾਣਗੇ ਜੀ।
ਕਿਵੇਂ ਦਾ ਮਾਹੌਲ ਹੈ ਅੱਜ?
ਮਾਹੌਲ ਬੜਾ ਵਧੀਆ ਜੀ, ਬੜਾ ਭਗਤੀਮਈ ਮਾਹੌਲ ਆ ਸੁਲਤਾਨਪੁਰ ਲੋਧੀ ਦਾ। ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਪਵਿੱਤਰ ਕੰਮ ਦੇ ਵਿੱਚ ਸਾਰਾ ਸਾਥ ਦੇ ਰਹੀਆਂ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਅਯੁੱਧਿਆ ਦੇ
ਬਹੁਤ ਹੀ ਫਖਰ ਮਹਿਸੂਸ ਕਰ ਰਹੇ ਹਾਂ ਜੀ ਕਿ 500 ਸਾਲ ਦੀ ਲੜਾਈ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਜਿਹੜੇ ਆਪਣੇ ਘਰ ਦੇ ਵਿੱਚ ਵਿਰਾਜਮਾਨ ਹੋ ਰਹੇ ਆ, ਇਸ ਤੋਂ ਵੱਡੀ ਖੁਸ਼ੀ ਦੁਨੀਆ ਦੇ ਸਨਾਤਨੀਆਂ ਨੂੰ ਇਸ ਤੋਂ ਵੱਧ ਕੇ ਹੋਰ ਕੋਈ ਨਹੀਂ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਰਨ ਧੀਰ ਜੀ ਤੇ ਮੈਂ ਇਸ ਯਾਤਰਾ ਦਾ ਸੰਯੋਜਕ ਹਾਂ। ਇਹ ਪਵਿੱਤਰ ਅਕਸ਼ਤ ਅਯੁੱਧਿਆ ਦੇ ਵਿੱਚ ਵੈਦਿਕ ਮੰਤਰਾਂ ਦੇ ਨਾਲ ਤਿਆਰ ਕਰਕੇ ਇਹ ਪੂਰੇ ਹਿੰਦੁਸਤਾਨ ਦੇ ਅੰਦਰ ਘਰ ਘਰ ਦੇ ਅੰਦਰ ਪਹੁੰਚਾਏ ਜਾ ਰਹੇ ਆ ਤੇ ਇੱਕ ਤਰ੍ਹਾਂ ਦਾ ਪੂਰੇ ਭਾਰਤ ਨੂੰ ਇਕੱਠਾ ਕਰਨ ਦਾ ਕੰਮ ਇਹਨਾਂ ਅਕਸ਼ਤਾਂ ਦੇ ਥਰੂ ਹੁੰਦਾ ਪਿਆ ਹੈ ਜੀ। ਰਾਮ ਲਾਲਾ ਜੀ ਜਿਹੜੇ ਕਿ 500 ਸਾਲ ਦੀ ਲੜਾਈ ਤੋਂ ਬਾਅਦ, 1528 ਤੋਂ ਜਿਹੜੀ ਲੜਾਈ ਚੱਲਦੀ ਆਈ ਆ, ਕਿਉਂਕਿ ਮੀਰ ਬਾਕੀ ਨੇ ਜਦੋਂ 1528 ਦੇ ਅੰਦਰ ਇਸ ਮੰਦਰ ਨੂੰ ਢਾਇਆ, ਗਿਰਾਇਆ। ਉਹ ਤੋਂ ਬਾਅਦ ਲਗਾਤਾਰ ਹਰ ਪੀੜ੍ਹੀ ਨੇ ਇਸ ਲੜਾਈ ਨੂੰ ਹਰ ਸਮੇਂ-ਸਮੇਂ ਤੇ ਲੜਿਆ ਤੇ ਲੜਨ ਤੋਂ ਬਾਅਦ ਇਹ ਅੱਜ ਜਿੱਤ ਪ੍ਰਾਪਤ ਹੋਈ ਆ। ਤੇ ਜਿੱਤ ਪ੍ਰਾਪਤ ਹੋਣ ਤੋਂ ਬਾਅਦ ਰਾਮ ਲੱਲਾ ਜੀ ਆਪਣੇ ਘਰ ਦੇ ਅੰਦਰ ਵਿਰਾਜਮਾਨ ਹੋ ਰਹੇ ਨੇ ਤੇ ਇਹ ਸਾਰੇ ਇਲਾਕਿਆਂ ਨੂੰ, ਸਾਰੇ ਹਿੰਦੁਸਤਾਨ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ। ਤੇ ਇਹ ਮੇਰੇ ਖਿਆਲ ਨਾਲ 22 ਜਨਵਰੀ ਦਾ ਦਿਨ ਜਿਹੜਾ ਹੋਊਗਾ, ਉਹ ਯਾਦਗਾਰ ਹੋਊਗਾ ਤੇ ਸਾਰੇ ਕੰਟਰੀ ਦੇ ਅੰਦਰ ਦੁਬਾਰਾ ਫੇਰ ਤੋਂ ਇੱਕ ਵਾਰੀ ਦੀਵਾਲੀ ਮਨਾਈ ਜਾਊਗੀ।
ਮੇਰਾ ਨਾਮ ਭਵਿਕ ਜੈਨ ਜੀ। 496 ਸਾਲ ਬਾਅਦ ਭਗਵਾਨ ਸ਼੍ਰੀ ਰਾਮ ਦਾ ਜਨਮ ਭੂਮੀ ਤੇ ਅਯੁੱਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣ ਰਿਹਾ, ਉੱਥੋਂ ਦੇ ਅੱਜ ਪੂਜਿਤ ਅਕਸ਼ਤ ਕਲਸ਼ ਸੁਲਤਾਨਪੁਰ ਦੇ ਵਿੱਚ ਆਏ ਆ ਤੇ ਉਹਦੀ ਇੱਕ ਸਾਰੇ ਆਮ ਜਨਤਾ ਦੇ ਦਰਸ਼ਨਾਂ ਲਈ ਇੱਕ ਯਾਤਰਾ ਕੱਢੀ ਜਾ ਰਹੀ ਹੈ। ਤੇ ਇਹ ਜਿਹੜੇ ਵਿੱਚ ਪੂਜਿਤ ਅਕਸ਼ਤ ਆਏ ਆ, ਇਹ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਘਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਜਿੰਨੇ ਵੀ ਮੰਦਿਰ ਕਮੇਟੀਆਂ ਜਾਂ ਸਮਾਜਿਕ ਸੰਸਥਾਵਾਂ, ਜਿੱਥੇ ਜਿੱਥੇ ਮੰਦਿਰ ਆ, ਉਹ ਇਹ ਯਾਤਰਾ ਖਤਮ ਹੋਣ ਤੋਂ ਬਾਅਦ ਆਪਣਾ ਆਪਣਾ ਕਲਸ਼ ਆਪਣੇ ਆਪਣੇ ਮੰਦਿਰ 'ਚ ਸਥਾਪਿਤ ਕਰ ਲੈਣਗੇ। ਤੇ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਯੋਗਦਾਨ ਦੇਣ ਤੇ ਭਗਵਾਨ ਰਾਮ ਦਾ ਆਸ਼ੀਰਵਾਦ ਲੈਣ। ਜੈ ਸ਼੍ਰੀ। ਮਾਹੌਲ ਤੁਹਾਡੇ ਸਾਹਮਣੇ ਹੀ ਆ ਜੀ। ਦੇਖੋ ਕਿ ਕਿੰਨੀ ਰੌਣਕ ਆ, ਕਿੰਨਾ ਉਤਸ਼ਾਹ ਵਾ ਲੋਕਾਂ ਦੇ ਵਿੱਚ। ਇਸ ਵੇਲੇ ਤਾਂ ਹਰ ਬੰਦਾ ਰਾਮ ਰਾਮ ਹੀ ਬਣ ਗਿਆ ਇੱਕ ਹਿਸਾਬ ਦਾ।
ਕੀ ਮਹਿਸੂਸ ਕਰਦੇ ਹੋ ਕਿ ਇੰਨੇ ਸਮੇਂ ਬਾਅਦ ਜਿਹੜੀ ਹੈ ਭਗਵਾਨ ਰਾਮ ਦਾ ਮੰਦਿਰ ਜਿਹੜਾ ਉੱਥੇ ਬਣਨ ਜਾ ਰਿਹਾ ਹੈ?
ਭਗਵਾਨ ਰਾਮ ਦਾ ਮੰਦਿਰ 86 ਵਾਰੀ ਤਕਰੀਬਨ ਜੋ ਹਿਸਟਰੀ ਦੇ ਵਿੱਚ ਆਂਦਾ, ਉਸ ਭੂਮੀ ਤੇ ਅਟੈਕ ਹੋਇਆ, ਪਰ ਫੇਰ ਵੀ ਅੱਜ ਮੈਂ ਪਹਿਲੇ ਜਿੱਦਾਂ ਦੱਸਿਆ, ਇੰਨੇ ਸਾਲਾਂ ਬਾਅਦ ਸੰਘਰਸ਼ ਕਰਕੇ, ਬਲੀਦਾਨ ਦੇ ਕੇ ਅਸੀਂ ਇਸ ਵੇਲੇ ਆਪਣਾ ਮੰਦਿਰ ਬਣਾ ਪਾਏ ਆ। ਤੇ ਜਿਨ੍ਹਾਂ ਨੇ ਬਲੀਦਾਨ ਦਿੱਤਾ, ਉਹਨਾਂ ਦੀ ਆਤਮਾ ਨੂੰ ਇਸ ਵੇਲੇ ਸ਼ਾਂਤੀ ਮਿਲਦੀ ਹੋਊਗੀ ਕਿ ਅਸੀਂ ਜੋ ਦਿੱਤਾ ਉਹ ਇਸ ਵੇਲੇ ਦੇਖ ਪਾ ਰਹੇ ਹਾਂ।